ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਉਦਮ ਕਰਤ ਸੀਤਲ ਮਨ ਭਏ, ਮਾਰਗ ਚਲਤ ਸਗਲ ਦੁਖ ਗਏ। ਨਾਮ ਜਪਤ ਮਨ ਭਏ ਆਨੰਦ, ਰਸ ਗਾਏ ਗੁਣ ਪਰਮਾਨੰਦ। ਖੇਮ ਭਇਆ ਕੁਸ਼ਲ ਘਰ ਆਏ, ਭੇਟਤ ਸਾਧ ਸੰਗ ਗਈ ਬਲਾਏ। ਰਹਾਉ। ਨੇਤਰ ਪੁਨੀਤ ਪੇਖਤ ਹੀ ਦਰਸ, ਧਨ ਮਸਤਕ ਚਰਨ ਕਮਲ ਹੀ ਪਰਸ। ਗੋਬਿੰਦ ਕੀ ਟਹਿਲ ਸਫਲ ਏ ਕਾਇਆ, ਸੰਤ ਪ੍ਰਸਾਦ ਪਰਮ ਪਦ ਪਾਇਆ। ਜਨ ਕੀ ਕੀਨੀ ਆਪ ਸਹਾਏ, ਸੁਖ ਪਾਇਆ ਲਗ ਦਾਸਾਂ ਪਾਏ। ਆਪ ਗਿਆ ਤਾਂ ਆਪੈ ਭਏ, ਕਿਰਪਾ ਨਿਧਾਨ ਕੀ ਸਰਨੀ ਪਏ। ਜੋ ਚਾਹਤ ਸੋਈ ਜਬ ਪਾਇਆ, ਤਬ ਢੂੰਡਣ ਕਾਹੇ ਕੋ ਜਾਇਆ। ਅਸਥਿਰ ਭਏ ਬਸੇ ਸੁਖ ਆਸਣ, ਗੁਰ ਪ੍ਰਸਾਦ ਨਾਨਕ ਸੁਖ ਬਾਸਣ। Waheguru Ji Ka Khalsa Waheguru Ji Ki Fateh। ਗੁਰੂ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 201 ਅਤੇ 202 ਦੇ ਉੱਪਰ ਸੁਭਾਇਮਾਨ ਹੈ। ਸਤਿਗੁਰੂ ਮਹਾਰਾਜ ਇਸ ਪਾਵਨ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਉਸ ਦੇ ਵਿੱਚ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਖੇਮ ਭਇਆ ਕੁਸ਼ਲ ਘਰ ਆਏ।
ਖੇਮ ਦਾ ਅਰਥ ਹੁੰਦਾ ਸੁੱਖ। ਮਹਾਰਾਜ ਕਹਿੰਦੇ ਸੁੱਖ, ਆਤਮਿਕ ਸੁੱਖ ਪ੍ਰਾਪਤ ਹੋਇਆ ਔਰ ਹਿਰਦੇ ਘਰ ਦੇ ਵਿੱਚ ਵੀ ਸੁੱਖ ਬਣ ਗਿਆ। ਇੱਥੇ ਘਰ ਦੇ ਰਾਰੇ ਨੂੰ ਸਿਹਾਰੀ ਹੈ, ਘਰ ਦੇ ਵਿੱਚ, ਹਿਰਦੇ ਘਰ ਵਿੱਚ। ਖੇਮ ਭਇਆ ਕੁਸ਼ਲ ਘਰ ਆਏ। ਕਿਉਂਕਿ ਆਪਾਂ ਜੋ ਵੀ ਯਤਨ ਕਰਦੇ ਹਾਂ ਕਿ ਸਾਨੂੰ ਸੁੱਖ ਮਿਲ ਜਾਏ, ਅਸੀਂ ਪਦਾਰਥਾਂ ਦੇ ਵਿੱਚੋਂ ਸੁੱਖ ਲੱਭਦੇ ਹਾਂ। ਕਿ ਮਨੁੱਖ ਸੋਚਦਾ ਕਿ ਮੇਰੇ ਕੋਲ ਬਹੁਤ ਜ਼ਿਆਦਾ ਪੈਸਾ ਆ ਜਾਏਗਾ, ਮੈਂ ਸੁਖੀ ਹੋ ਜਾਵਾਂਗਾ। ਜੇ ਇਸ ਤਰ੍ਹਾਂ ਹੁੰਦਾ ਹੋਵੇ ਤੇ ਹਰੇਕ ਬੰਦਾ ਪੈਸੇ ਵਾਲਾ ਸੁਖੀ ਹੋ ਜਾਏ। ਮਹਾਰਾਜ ਜੀ ਨੇ ਬਾਣੀ ਦੇ ਵਿੱਚ ਬਖਸ਼ਿਸ਼ ਕੀਤਾ, ਕਹਿੰਦੇ ਸੁਖ ਨਾਹੀ ਬਹੁਤੇ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ ਕਮਾਏ। ਪਰ ਇੱਕ ਗੱਲ ਦੀ ਗਰੰਟੀ ਦਿੰਦੇ ਆ, ਕਹਿੰਦੇ ਸਰਬ ਸੁਖਾ ਹਰ ਹਰ ਗੁਣ ਗਾਏ। ਜਿਹੜਾ ਸਦੀਵੀ ਸੁੱਖ ਹੈ, ਫਿਰ ਦੁਨੀਆ ਦੀ ਤਾਕਤ ਉਸ ਮਨੁੱਖ ਨੂੰ ਦੁਖੀ ਨਹੀਂ ਕਰ ਸਕਦੀ। ਕਿਉਂਕਿ ਇਹ ਜਿਹੜੇ ਬਾਹਰਲੇ ਦੁੱਖ ਸੁੱਖ ਹੈ, ਮਹਾਰਾਜ ਉਹਨਾਂ ਨੇ ਆਖਿਆ ਕਿ ਦੂਖ ਸੂਖ ਪ੍ਰਭ ਦੇਵਨ ਹਾਰ, ਅਵਰ ਤਿਆਗ ਤੂੰ ਤਿਸੇ ਚਿਤਾਰ। ਪਰ ਆਪਾਂ ਕਦੇ ਮੰਗਿਆ ਨਹੀਂ ਨਾ, ਦੁੱਖ ਤਾਂ ਮੰਗਦੇ ਨਹੀਂ, ਸੁੱਖ ਮੰਗਦੇ ਆ ਪਰ ਦੁੱਖ ਆਉਂਦਾ ਹੈ। ਮਹਾਰਾਜ ਕਹਿੰਦੇ ਸੁੱਖ ਕੋ ਮੰਗਤ ਸਭ ਕੋ, ਦੁੱਖ ਨਾ ਮੰਗੇ ਕੋਏ, ਸੁਖੇ ਕੋ ਦੁੱਖ ਅਗਲਾ। ਉਹ ਤਾਂ ਸਾਹਮਣੇ ਖੜਾ ਹੈ। ਪਰ ਨਾਲ ਨਾਲ ਬਾਣੀ ਦੇ ਵਿੱਚ ਸਮਝਾਇਆ ਕਿ ਜੇ ਤੁਹਾਨੂੰ ਸਦੀਵੀ ਸੁੱਖ ਚਾਹੀਦਾ ਨਾ, ਸਦਾ ਵਾਸਤੇ ਸੁੱਖ ਚਾਹੀਦਾ ਹੈ, ਜੋ ਸੁੱਖ ਕੋ ਚਾਹੇ ਸਦਾ ਸਰਨ RAM ਕੀ ਲੇ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਆਪਾਂ ਨੂੰ ਲੱਗਦਾ ਲੋਕ ਕਿੱਡਾ ਵੱਡਾ ਦੁੱਖ ਹੈ, ਪਰ ਮਹਾਰਾਜ ਕਹਿ ਰਹੇ ਆ ਕੇਤਿਆਂ ਦੂਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾਰ। ਉਹਨੂੰ ਸਰਾਪ ਨਹੀਂ ਮੰਨਿਆ, ਉਹਨੂੰ ਉਹਦੀ ਦਾਤ ਮੰਨਿਆ। ਦੁੱਖ ਨਹੀਂ ਹੋਣਗੇ ਤਾਂ ਪਤਾ ਕੀ ਲੱਗੇ ਕਿ ਦੁੱਖ ਕੀ ਹੁੰਦੇ ਆ, ਭੁੱਖ ਨਹੀਂ ਹੋਏਗੀ ਤਾਂ ਪਤਾ ਕੀ ਲੱਗੇ ਕਿ ਭੁੱਖ ਕੀ ਹੁੰਦੀ ਹੈ। ਉਹਦੀ ਰਜ਼ਾ ਹੈ। ਮਹਾਰਾਜ ਨੇ ਇੱਥੋਂ ਤੱਕ ਆਖਿਆ, ਕਹਿੰਦੇ ਦੁੱਖ ਸੁੱਖ ਦੋਨੋਂ ਕੱਪੜੇ ਪਹਿਰੇ ਜਾਏ ਮਨੁੱਖ। ਜਿੱਦਾਂ ਆਪਾਂ ਕੱਪੜੇ ਪਾ ਲਏ, ਕੱਪੜੇ ਉਤਾਰ ਲਏ, ਇੱਦਾਂ ਦੁੱਖ ਸੁੱਖ ਹੈ। ਜੇ ਸਦੀਵੀ ਸੁੱਖ ਚਾਹੀਦਾ, ਕਿਉਂਕਿ ਸੁੱਖ ਜਿਹੜੇ ਅਸੀਂ ਸੁੱਖ ਭਾਲਦੇ ਆ ਨਾ, ਜਿਨ੍ਹਾਂ ਦੇ ਵਿੱਚ ਆਪਾਂ ਲੱਭਦੇ ਆ ਵੀ ਸੁੱਖ ਹੋ ਜਾਏਗਾ, ਮਹਾਰਾਜ ਕਹਿੰਦੇ ਇਹ ਬਿਮਾਰੀ ਬਣ ਜਾਂਦੇ, ਰੋਗ ਬਣ ਜਾਂਦੇ। ਆਸਾ ਕੀ ਵਾਰ ਦਾ ਸ਼ਲੋਕ ਹੈ, ਕਹਿੰਦੇ ਦੁੱਖ ਦਾਰੂ ਸੁਖ ਰੋਗ ਭਇਆ। ਦੁੱਖ ਦਵਾਈ ਬਣ ਜਾਂਦੇ, ਕਿਉਂਕਿ ਆਮ ਹੀ ਬੰਦਾ ਦੁੱਖਾਂ ਵਿੱਚ ਰੱਬ ਨੂੰ ਯਾਦ ਕਰਦਾ। ਸੁੱਖ ਰੋਗ ਭਇਆ, ਪਰ ਜਦੋਂ ਰੱਬ ਨਾਲ ਜੁੜ ਗਿਆ ਜਾਂ ਸੁੱਖ ਤਾਮ ਨਾ ਹੋਈ। ਦੁਖੀ ਅਸੀਂ ਕਦੋਂ ਆ? ਜਦੋਂ ਅਸੀਂ ਕਹਿੰਦੇ ਮੈਂ ਕਰਦਾ, ਤੇ ਜਦੋਂ ਕਰਦਾ ਹੀ ਪ੍ਰਮਾਤਮਾ ਹੈ, ਤੂੰ ਕਰਤਾ ਕਰਨਾ ਮੈਂ ਨਹੀਂ, ਜਾਂ ਹਉ ਕਰੀ ਨਾ। ਦੁਖੀ ਉਦੋਂ ਹੁੰਦਾ ਬੰਦਾ ਜਦੋਂ ਆਪ ਕਰਤਾ ਬਣਦਾ। ਸਾਡੇ ਵੱਸ ਕੁਛ ਨਹੀਂ ਹੈ। ਮੇਰੇ ਹਰ ਜੀਉ ਸਭ ਕੋ ਤੇਰੇ ਵੱਸ, ਅਸਾਂ ਜੋਰ ਨਾਹੀ। ਜੇ ਕਿਛ ਕਰ ਹਮ ਸਾਕੈ, ਜਿਉ ਭਾਵੈ ਤਿਵੇਂ ਬਖਸ਼। ਕੀਤਾ ਕਰਨਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਏ, ਆਪਣਾ ਕੀਤਾ ਕਿਛੂ ਨਾ ਹੋਵੈ, ਜਿਉ ਹਰ ਭਾਵੈ ਤਿਉ ਰੱਖੀਏ। ਅਸੀਂ ਕੁਛ ਵੀ ਨਹੀਂ ਕਰ ਸਕਦੇ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ, ਕੋਈ ਨਹੀਂ ਹੈ। ਕਰਨ ਕਰਾਵਣ ਕਰਨੇ ਜੋਗ, ਜੋ ਤਿਸ ਭਾਵੈ ਸੋਈ ਹੋ। ਖਿਨ ਮੈਂ ਥਾਪ ਉਥਾਪਣ ਹਾਰਾ, ਅੰਤ ਨਹੀਂ ਕਿਛ ਪਾਰਾਵਾਰ। ਹੁਕਮੇ ਧਾਰ ਅਧਰ ਰਹਾਵੈ, ਹੁਕਮੇ ਉਪਜੇ ਹੁਕਮ ਸਮਾਵੈ। ਖੇਮ ਭਇਆ ਕੁਸ਼ਲ ਘਰ ਆਇਆ, ਸੁੱਖ ਹੀ ਸੁੱਖ ਬਣ ਗਿਆ ਔਰ ਹਿਰਦੇ ਘਰ ਦੇ ਵਿੱਚ ਵੀ ਸੁੱਖ ਆ ਗਿਆ। ਕਦੋਂ ਆਇਆ? ਭੇਟਤ ਸਾਧ ਸੰਗ ਗਈ ਬਲਾਏ। ਖੇਮ ਭਇਆ ਕੁਸ਼ਲ ਘਰ ਆਏ ਭੇਟਤ। ਭੇਟਤ ਦਾ ਅਰਥ ਹੁੰਦਾ ਮਿਲਾਪ। ਅਸੀਂ ਜਦੋਂ ਗੁਰੂ ਕੀ ਸੰਗਤ ਕੀਤੀ, ਗੁਰੂ ਨਾਲ ਮਿਲਾਪ ਕੀਤਾ, ਗੁਰੂ ਕੀ ਸੰਗਤ ਭਾਵ ਗੁਰੂ ਦੇ ਉਪਦੇਸ਼ ਨੂੰ ਸਮਝਣ ਦਾ ਯਤਨ ਕੀਤਾ। ਬਾਣੀ ਕਹਿੰਦੀ ਕੀ ਹੈ? ਗਈ ਬਲਾਏ, ਬਲਾ ਕਹਿੰਦੇ ਚੜੇਲ। ਆ ਜਿਹੜੀ ਮਾਇਆ ਜਿਹੜੀ ਆ, ਜਿਹੜਾ ਪ੍ਰਭਾਵ ਪਾ ਕੇ ਰੱਖਦੀ ਆ ਮਨੁੱਖ ਨੂੰ, ਚੰਬੜੀ ਰਹਿੰਦੀ ਹੈ, ਉਹ ਚਲੇ ਜਾਂਦੀ। ਜਦੋਂ ਅਸੀਂ ਗੁਰੂ ਕੀ ਸੰਗਤ ਕਰਦੇ ਹਾਂ, ਗੁਰੂ ਦਾ ਸੰਗ ਕਰਦੇ ਹਾਂ, ਭੇਟਤ ਸੰਗ ਭੇਟਤ ਸਾਧ ਸੰਗ ਗਈ ਬਲਾਏ ਰਹਾਉ। ਹੁਣ ਸਤਿਗੁਰੂ ਜੀ ਆਰੰਭ ਦੇ ਵਿੱਚ ਕਹਿੰਦੇ ਆ, ਉਦਮ ਕਰਤ ਸੀਤਲ ਮਨ ਭਏ। ਜਦੋਂ ਗੁਰਸਿੱਖ ਉਦਮ ਕਰਦਾ ਹੈ, ਗੁਰੂ ਕੀ ਸੰਗਤ ਦਾ ਉਦਮ ਕਰਦਾ, ਇਹ ਉਦਮ ਤੋਂ ਬਗੈਰ ਨਹੀਂ ਹੋ ਸਕਦਾ। ਅਸੀਂ ਉਦਮ ਕਰਨਾ ਹੈ, ਕਿਉਂਕਿ ਆਮ ਬੰਦੇ ਕਿਸੇ ਨੂੰ ਕਹੋ ਨਾ ਗੁਰਦੁਆਰੇ ਆਇਆ ਕਰੋ, ਕਹਿੰਦੇ ਵਾਹਿਗੁਰੂ ਦੀ ਕਿਰਪਾ ਨਹੀਂ ਹੈ। ਹੁਣ ਕਿਰਪਾ ਉਹਦੀ ਹੈ, ਪਰ ਅਸੀਂ ਉਦਮ ਨਹੀਂ ਕਰ ਰਹੇ। ਉਹ ਕਿਤੇ ਜਾਣਾ ਹੋਵੇ ਤਾਂ ਸਾਨੂੰ ਰੇਲਵੇ ਸਟੇਸ਼ਨ ਜਾਣਾ ਹੀ ਪੈਂਦਾ ਨਾ। ਜੇ ਕਿਤੇ ਬਾਹਰਲੇ ਦੇਸ਼ ਜਾਣਾ ਤੇ ਜਾਂ ਹਵਾਈ ਜਹਾਜ਼ ਜਾਣਾ ਤੇ ਘੰਟਾ ਡੇਢ ਘੰਟਾ ਪਹਿਲਾਂ ਏਅਰਪੋਰਟ ਤੇ ਜਾਣਾ ਪੈਂਦਾ। ਵੀ ਘਰ ਸੋਚਾਂ ਵੀ ਘਰੇ ਜਹਾਜ਼ ਆ ਜਾਏਗਾ, ਕੋਠੇ ਤੇ ਚੜ੍ਹ ਕੇ ਚੜ੍ਹ ਜਾਂਗੇ, ਤੇ ਨਹੀਂ ਹੋ ਸਕਦਾ। ਉਦਮ ਤਾਂ ਕਰਨਾ ਪੈਣਾ। ਗੁਰੂ ਰਾਮਦਾਸ ਜੀ ਨੇ ਸਾਡੇ ਜੀਵਨ ਦੀ ਮਰਿਆਦਾ ਦੱਸੀ ਹੈ। ਕਈ ਬੰਦੇ ਨਾ ਮਿਲਦੇ ਆ, ਸਾਧ ਸੰਗਤ ਜੀ, ਸਾਰਿਆਂ ਦੀ ਨਹੀਂ ਗੱਲ ਕਰ ਰਿਹਾ, ਕਈ ਬੰਦੇ ਮਿਲਦੇ ਆ, ਅਸੀਂ ਨਾ ਅੰਮ੍ਰਿਤ ਛਕਿਆ ਹੋਇਆ, ਅੰਮ੍ਰਿਤ ਵੇਲੇ ਉੱਠਦੇ ਹੋ, ਚੁੱਪ ਹੋ ਜਾਣਗੇ। ਇਸ਼ਨਾਨ ਕਰਦੇ ਹੋ ਅੰਮ੍ਰਿਤ ਵੇਲੇ ਉੱਠ ਕੇ, ਚੁੱਪ ਹੋ ਜਾਣਗੇ। ਅਸੀਂ ਅੰਮ੍ਰਿਤ ਛਕਿਆ ਹੋਇਆ, ਨਿਤਨੇਮ ਕਰਦੇ ਹੋ, ਕਿੰਨੇ ਵਜੇ ਉੱਠਦੇ? ਕਹਿੰਦੇ 8 ਵਜੇ। ਤੇ ਗੁਰੂ ਰਾਮਦਾਸ ਜੀ ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਜਿਹੜਾ ਆਪਣੇ ਆਪ ਨੂੰ ਗੁਰੂ ਦਾ ਸਿੱਖ ਕਹਾਉਂਦਾ ਹੈ, ਉਹ ਭਲਕੇ ਉੱਠ ਹਰ ਨਾਮ ਧਿਆਵੇ। ਹੁਣ ਭੁਲੇਖਾ ਕੱਢ ਦਿੱਤਾ ਪੰਜਾਬੀ ਵਿੱਚ ਨਾ, ਭਲਕੇ ਕਹਿੰਦੇ ਕੱਲ੍ਹ ਨੂੰ, ਵੀ ਕੱਲ੍ਹ ਉੱਠਾਂਗੇ। ਨਹੀਂ, ਭਲਕੇ ਕਿਹਨੂੰ ਆਖਿਆ? ਅਗਲੀ ਪੰਕਤੀ ਦੇ ਵਿੱਚ ਸਪਸ਼ਟ ਕਰ ਦਿੱਤਾ। ਕਹਿੰਦੇ ਉਦਮ ਕਰੇ ਭਲਕੇ ਪ੍ਰਭਾਤੀ, ਪ੍ਰਭਾਤ ਵੇਲੇ ਸੂਰਜ ਚੜ੍ਹਨ ਤੋਂ ਪਹਿਲਾਂ ਜਿਹੜਾ 3 ਘੰਟੇ ਦਾ ਪਹਿਰ ਹੈ, ਉਹਨੂੰ ਅੰਮ੍ਰਿਤ ਵੇਲਾ ਕਹਿੰਦੇ ਆ। ਹੁਣ ਤਾਂ 8 ਵਜੇ ਉੱਠ ਕੇ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਬੋਲਿਆ ਬਵਈਆ। ਤੇ ਅੰਮ੍ਰਿਤ ਵੇਲੇ ਤੋਂ ਸਮਾਂ ਕਿੱਦਾਂ ਦਾ ਹੋ ਜਾਂਦਾ, ਚੀਕ ਚਿਹਾੜਾ ਸ਼ੁਰੂ ਹੋ ਜਾਂਦਾ, ਟਿਕਾਊ ਬਣਦਾ ਅੰਮ੍ਰਿਤ ਵੇਲਾ। ਵੈਸੇ ਤਾਂ ਗੁਰੂ ਮਹਾਰਾਜ ਕਹਿੰਦੇ ਸਾਈ ਘੜੀ ਸੁਲੱਖਣੀ ਸਿਮਰਤ ਹਰਨਾਮ। ਜਦੋਂ ਅਸੀਂ ਕੋਈ ਗੱਡੀ ਸਿੱਖਦੇ ਹਾਂ ਤੇ ਅਸੀਂ ਜਾਂਦੇ ਹਾਂ ਖੁੱਲ੍ਹੀ ਜਗ੍ਹਾ ਤੇ, ਤੇ ਜਦੋਂ ਅਸੀਂ ਗੱਡੀ ਸਿੱਖ ਲੈਂਦੇ ਹਾਂ ਫਿਰ ਅਸੀਂ ਗਲੀਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਵੀ ਗੱਡੀ ਚਲਾ ਲੈਂਦੇ ਹਾਂ। ਜਿਹਨੇ ਅੰਮ੍ਰਿਤ ਵੇਲੇ ਨੂੰ ਸੰਭਾਲ ਲਿਆ ਨਾ, ਉਹ ਕਦੋਂ ਵੀ ਬੈਠੇਗਾ, ਜਦੋਂ ਬੈਠੇਗਾ, ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ ਉਹਨੂੰ ਰੱਬ ਯਾਦ ਆਏ। ਤੇ ਸਤਿਗੁਰੂ ਨੇ ਇਸ ਨੂੰ ਸਾਡੇ ਜੀਵਨ ਨੂੰ ਘੜਨ ਵਾਸਤੇ ਬਖਸ਼ਿਸ਼ ਕੀਤੀ ਹੈ। ਮਹਾਰਾਜ ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੇ। ਅੰਮ੍ਰਿਤਸਰ ਮਤਲਬ ਅੰਮ੍ਰਿਤ ਰੂਪੀ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ। ਉਦਮ ਕਰਤ ਕੀ ਹੋਏਗਾ? ਸੀਤਲ ਮਨ ਭਏ, ਮਨ ਜਿਹੜਾ ਨਾ ਉਹ ਸ਼ਾਂਤ ਚਿੱਤ ਹੋ ਜਾਏਗਾ। ਮਨ ਦੇਖੋ ਨਾ ਕਿੰਨਾ ਭਟਕਦਾ ਹੈ। ਆਪਾਂ ਪਾਠ ਕਰੋਗੇ ਤੁਸੀਂ ਦਿਨੇ ਵਿੱਚ ਮਨ ਨਹੀਂ ਲੱਗਦਾ ਤੁਹਾਡਾ। ਹਾਂ, ਜੇ ਅੰਮ੍ਰਿਤ ਵੇਲੇ ਨੂੰ ਸੰਭਾਲ ਲਿਆ ਫਿਰ ਜਦੋਂ ਮਰਜ਼ੀ ਕਰੋ ਤੇ ਉਹ ਤੁਹਾਡਾ ਮਨ ਜੁੜੇਗਾ। ਉਦਮ ਕਰਤ ਸੀਤਲ ਮਨ ਭਏ, ਮਾਰਗ ਚਲਤ ਸਗਲ ਦੁੱਖ ਗਏ। ਹਾਂ, ਰੱਬ ਦੇ ਮਾਰਗ ਤੇ ਜਦੋਂ ਚੱਲਦੇ ਹਾਂ ਤੇ ਸਾਰੇ ਦੁੱਖ ਦੂਰ ਹੋ ਜਾਂਦੇ। ਮਹਾਰਾਜ ਕਹਿੰਦੇ ਚਰਨ ਚਲੋ ਮਾਰਗ ਗੋਬਿੰਦ, ਮਿਟੇ ਪਾਪ ਜਪੀਏ ਹਰ ਬਿੰਦ। ਬਿੰਦ ਕਹਿੰਦੇ ਹਰੇਕ ਸਵਾਸ ਦੇ ਨਾਲ ਉਹਨੂੰ ਜਪਣਾ। ਨਾਮ ਜਪਤ ਮਨ ਭਏ ਆਨੰਦ, ਨਾਮ ਜਪਣ ਦੇ ਨਾਲ ਮਨ ਦੇ ਵਿੱਚ ਆਨੰਦ ਬਣਦਾ, ਖੇੜਾ ਬਣਦਾ। ਰਸ ਗਾਏ ਗੁਣ ਪਰਮਾਨੰਦ, ਜਦੋਂ ਰਸ ਦੇ ਵਿੱਚ ਆ ਕੇ, ਪਿਆਰ ਦੇ ਵਿੱਚ ਆ ਕੇ ਉਹ ਪਰਮਾਨੰਦ ਅਕਾਲ ਪੁਰਖ ਦੇ ਗੁਣਾਂ ਨੂੰ ਗਹਿਣ ਕੀਤਾ, ਕੀ ਹੋਏਗਾ? ਖੇਮ ਭਇਆ ਕੁਸ਼ਲ ਘਰ ਆਏ। ਮਹਾਰਾਜ ਜੀ ਨੇ ਬਾਣੀ ਦੇ ਵਿੱਚ ਕਿਹੜਾ ਸਵਾਲ ਦਾ ਜਵਾਬ ਨਹੀਂ ਦਿੱਤਾ ਵੀ ਸਤਿਗੁਰੂ ਸਾਨੂੰ ਉਦਾਂ ਦਾ ਸੁੱਖ ਚਾਹੀਦਾ ਜਿਹੜਾ ਖਤਮ ਨਾ ਹੋਵੇ। ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ, ਕਹਿੰਦੇ ਅਵਿਨਾਸੀ ਖੇਮ ਚਾਹੇ ਜੇ ਨਾਨਕ, ਜੇ ਤੁਹਾਨੂੰ ਕਦੇ ਨਾਸ ਹੋਣ ਵਾਲਾ ਸੁੱਖ ਚਾਹੀਦਾ ਨਾ, ਅਵਿਨਾਸੀ ਖੇਮ ਚਾਹੇ ਜੇ ਨਾਨਕ ਸਦਾ ਸਿਮਰ ਨਾਰਾਇਣ, ਸਦਾ ਉਹਨੂੰ ਜਪੋ। ਖੇਮ ਭਇਆ ਕੁਸ਼ਲ ਘਰ ਆਏ। ਆ ਸਤਿਗੁਰੂ ਜੀ ਦੀ ਬਾਣੀ ਪੜ੍ਹਦੇ ਹੋ ਸੁਖਮਨੀ ਸਾਹਿਬ ਆਓ ਜੀ, ਕਹਿੰਦੇ ਕਿੰਨੀਆਂ ਬਖਸ਼ਿਸ਼ਾਂ ਕੀਤੀਆਂ। ਇੱਕ ਪਦੇ ਦੇ ਵਿੱਚ ਲਿਖਿਆ, ਕਹਿੰਦੇ 21 ਬਖਸ਼ਿਸ਼ਾਂ ਜੀਵਨ ਦੇ ਵਿੱਚ, ਖੇਮ ਸ਼ਾਂਤ ਰਿੱਧ ਨਵ ਨਿੱਧ ਬੁੱਧ ਗਿਆਨ ਸਰਬ ਤੇ ਸਿੱਧ ਵਿਦਿਆ ਤਪ ਜੋਗ ਪ੍ਰਭ ਧਿਆਨ ਗਿਆਨ ਸ੍ਰਿਸ਼ਟ ਉੱਤਮ ਇਸ਼ਨਾਨ, ਚਾਰ ਪਦਾਰਥ ਕਮਲ ਪ੍ਰਗਾਸ ਸਭ ਕੇ ਮੱਧ ਸਗਲ ਦੇ ਉਦਾਸ, ਸੁੰਦਰ ਚਤਰ ਤਤ ਕਾ ਵੇਤਾ ਸਮਦਰਸੀ ਏਕ ਦਰਸ਼ਟੇਤਾ, ਇਹ ਫਲ ਤਿਸ ਜਨ ਕੇ ਮੁਖ ਭਣੇ ਗੁਰ ਨਾਨਕ ਨਾਮ ਬਚਨ ਮਨ ਸੁਣੇ। ਸਾਨੂੰ ਤਾਂ ਇੱਕ ਵੀ ਨਹੀਂ ਮਿਲਿਆ, ਖੇਮ ਨਹੀਂ ਮਿਲਿਆ, ਸੁੱਖ ਹੀ ਨਹੀਂ ਮਿਲਿਆ। ਕਿਉਂ ਨਹੀਂ ਮਿਲਿਆ? ਜਿਹੜੀ ਆਖਰੀ ਪੰਕਤੀ ਹੈ ਨਾ, ਗੁਰੂ ਮਹਾਰਾਜ ਕਹਿੰਦੇ ਗੁਰੂ ਨਾਨਕ ਨਾਮ ਬਚਨ ਮਨ ਸੁਣੇ। ਮਨ ਨੇ ਸੁਣਿਆ ਹੀ ਨਹੀਂ, ਕੰਨਾਂ ਨੇ ਸੁਣਿਆ, ਕੰਨਾਂ ਨੇ ਸੁਣਿਆ, ਇੱਧਰੋਂ ਸੁਣਿਆ, ਇੱਧਰੋਂ ਕੱਢ ਦਿੱਤਾ। ਜਦੋਂ ਸੁਣ ਕੇ ਵਸਾ ਲਿਆ ਨਾ, ਮਨ ਨੇ ਸੁਣ ਲਿਆ। ਮਨ ਕਰ ਕਬੂ ਨਾ ਹਰ ਗੁਣ ਗਾਏ। ਜਦੋਂ ਮਨ ਨੇ ਗਾ ਲਿਆ, ਮਨ ਨੇ ਸੁਣ ਲਿਆ, ਤੇ ਤਬਦੀਲੀ ਜ਼ਰੂਰ ਆਏਗੀ। ਸਤਿਗੁਰੂ ਕਹਿੰਦੇ ਖੇਮ ਭਇਆ ਕੁਸ਼ਲ ਘਰ ਆਏ, ਭੇਟਤ ਸਾਧ ਸੰਗ ਗਈ ਬਲਾਏ, ਰਹਾਉ ਨੇਤਰ ਪੁਨੀਤ। ਆ ਜਿਹੜੇ ਨੇਤਰ ਆ ਨਾ, ਅੱਖਾਂ ਜਿਹੜੀਆਂ, ਇਹ ਪਵਿੱਤਰ ਹੋ ਜਾਣਗੀਆਂ, ਇਹ ਵਿਕਾਰ ਨਹੀਂ ਦੇਖਣਗੀਆਂ। ਉਹ ਅੱਖਾਂ ਜਿਹੜੀਆਂ ਗੁਰੂ ਮਹਾਰਾਜ ਨੇ ਆਖਿਆ ਵੀ ਇਦਾਂ ਸੰਸਾਰ ਨੂੰ ਦੇਖਣਾ। ਸਤਿਗੁਰੂ ਨੇ ਸਾਨੂੰ ਸੋਝੀ ਦਿੱਤੀ, ਹਰੇਕ ਗੱਲ ਦੇ ਨਾਲ ਸਾਨੂੰ ਸਮਝਾਇਆ ਵੀ ਜੇ ਕਿਸੇ ਬੱਚੀ ਨੂੰ ਦੇਖ ਰਿਹਾ ਤਾਂ ਇਹ ਦੇਖ ਕਿ ਮੈਂ ਆਪਣੀ ਬੱਚੀ ਨੂੰ ਜਿੱਦਾਂ ਦੇਖਦਾ ਉਸ ਨਿਗਾਹ ਦੇ ਨਾਲ ਦੂਸਰੀ ਦੀ ਬੱਚੀ ਨੂੰ ਦੇਖਣਾ। ਜਿੱਦਾਂ ਦੀ ਮੇਰੀ ਧੀ ਆ ਉਦਾਂ ਦੀ ਦੂਸਰੇ ਦੀ ਧੀ ਆ, ਉਹ ਉਦਾਂ ਦੀਆਂ ਅੱਖਾਂ ਹੋਣੀਆਂ ਚਾਹੀਦੀਆਂ। ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ। ਇਹ ਨਾਲ ਨਾਲ ਸਾਨੂੰ ਸਤਿਗੁਰੂ ਨੇ ਸਬਕ ਦਿੱਤਾ। ਅਸੀਂ ਜੋ ਦੇਖ ਰਹੇ ਹਾਂ ਨਾ, ਮਹਾਰਾਜ ਕਹਿੰਦੇ ਆ ਇਹ ਨੇਤਰੋ ਮੇਰਿਓ ਹਰ ਤੁਮੈ ਜੋਤਿ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ ਇਹ ਵਿਸ ਸੰਸਾਰ ਤੁਮ ਦੇ। ਵਿਸ ਦਾ ਅਰਥ ਹੈ ਵਿਸ਼ਵ, ਸੰਸਾਰ ਦਾ ਅਰਥ ਵੀ ਸੰਸਾਰ। ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ।
ਗੁਰ ਪ੍ਰਸਾਦੀ ਬੁਝਿਆ ਜਾਂ ਵੇਖਾਂ ਹਰ ਇੱਕ ਹੈ, ਹਰ ਬਿਨ ਅਵਰ ਨਾ ਕੋਈ। ਕਹੇ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਜਦੋਂ ਦੇਖਣਾ ਇਹ ਨੇਤਰਾਂ ਦੇ ਨਾਲ, ਨੇਤਰ ਪੁਨੀਤ ਪੇਖਤ ਹੀ ਦਰਸ, ਜਦੋਂ ਸਤਿਗੁਰ ਦੇ ਦਰਸ਼ ਕੀਤੇ ਨੇਤਰ ਪੁਨੀਤ ਹੋ ਗਿਆ, ਪਵਿੱਤਰ ਹੋ ਗਏ। ਧੰਨ ਮਸਤਕ, ਆ ਮੱਥਾ ਜਿਹੜਾ ਹੈ ਇਹ ਵੀ ਧੰਨਤਾ ਯੋਗ। ਚਰਨ ਕਮਲ ਹੀ ਪਰਸ, ਜਦੋਂ ਸਤਿਗੁਰ ਦੇ ਚਰਨਾਂ ਕਮਲਾਂ ਨੂੰ ਪਰਸਦਾ ਹੈ। ਗੋਬਿੰਦ ਕੀ ਟਹਿਲ ਸਫਲ ਇਹ ਕਾਇਆ। ਗੋਬਿੰਦ ਕੀ ਟਹਿਲ, ਸਤਿਗੁਰ ਦੀ ਜਿਹੜੀ ਸੇਵਾ ਨਾ, ਉਹਦੇ ਨਾਲ ਕੀ ਹੋਏਗਾ, ਇਹ ਸਰੀਰ ਜਿਹੜਾ ਨਾ, ਕਾਇਆ ਜਿਹੜੀ ਆ, ਇਹ ਸਫਲ ਹੋ ਜਾਏ। ਮਹਾਰਾਜ ਕਹਿੰਦੇ ਕਹੇ ਨਾਨਕ ਇਹ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿਤ ਲਾਏ। ਸੰਤ ਪ੍ਰਸਾਦ ਪਰਮ ਪਦ ਪਾਇਆ, ਉੱਚਾ ਆਤਮਿਕ ਦਰਜਾ ਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਜਨ ਕੀ ਕੀਨੀ ਆਪ ਸਹਾਏ, ਉਹ ਆਪਣੇ ਜਨ ਦੀ ਆਪ ਸਹਾਇਤਾ ਕਰਦਾ ਹੈ। ਸੁਖ ਪਾਇਆ ਲਗ ਦਾਸਾਂ ਪਾਏ। ਹੁਣ ਤੁਸੀਂ ਦੇਖ ਸਕਦੇ ਹੋ ਸ਼ਬਦ ਹੈ ਦੱਦੇ ਨੂੰ ਕੰਨਾ, ਸੱਸਾ ਹਾਹਾ। ਆਮ ਕੱਢ ਕੇ ਇਹਨੂੰ ਪੜ੍ਹਦੇ ਹਾਂ ਦਾਸਾਹ, ਤੇ ਆਦਾ ਅਰਥ ਨਹੀਂ ਬਣਦਾ। ਜਦੋਂ ਹਾਹਾ ਆਉਂਦਾ ਤੇ ਉਹਦਾ ਅਰਥ ਕੀ ਬਣਦਾ ਹੈ, ਉਹਦੇ ਨਾਲ ਲਾਨ ਲੱਗ ਜਾਂਦੀ ਹੈ। ਦਾਸਾਂ ਸੁਖ ਪਾਇਆ ਲਗ ਦਾਸਾਂ ਪਾਏ, ਪਾਏ ਮਤਲਬ ਚਰਨਾਂ, ਚਰਨਾਂ ਵਿੱਚ ਭਾਵ ਦਾਸਾਂ ਦੇ ਚਰਨ ਕਿਹੜੇ ਆ, ਉਹਨਾਂ ਦੇ ਉਪਦੇਸ਼, ਉਹਨਾਂ ਦੀ ਸਿੱਖਿਆ ਜਿਹੜੀ ਆ, ਤੇ ਉਹਦੇ ਨਾਲ ਕਹਿੰਦੇ ਫਿਰ ਸੁਖ ਪਾਇਆ, ਸੁਖ ਪਾਇਆ ਲਗ ਦਾਸਾਂ ਪਾਏ, ਆਪ ਗਿਆ ਤਾਂ ਆਪੇ ਭਏ। ਜਦੋਂ ਆਪ ਚਲਾ ਗਿਆ ਨਾ ਅੰਦਰੋਂ ਆਪਾ ਭਾਵ ਕਿ ਮੈਂ ਹਾਂ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਆਪ ਗਿਆ ਤਾਂ ਆਪੇ ਪਏ। ਅੱਜ ਬਾਬਾ ਫਰੀਦ ਸਾਹਿਬ ਜੀ ਦਾ ਜਨਮ ਦਿਹਾੜਾ। ਬਾਬਾ ਫਰੀਦ ਸਾਹਿਬ ਨੂੰ ਪੁੱਛਿਆ ਵੀ ਰੱਬ ਕਿੱਦਾਂ ਮਿਲੇਗਾ? ਕਹਿੰਦੇ ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਪ੍ਰਮਾਤਮਾ ਕਹਿ ਰਿਹਾ। ਹੁਣ ਦੇਖੋ ਕਹਿੰਦੇ ਜਿਹੜੇ ਕਹਿੰਦੇ ਨਾ ਬਾਣੀ ਬੋਲਦੀ ਨਹੀਂ ਹੈ ਸਤਿਗੁਰੂ, ਗੁਰਬਾਣੀ ਤਾਂ ਬੋਲਦੀ ਹੈ, ਗੱਲਾਂ ਕਰਨੀ ਹੈ। ਮਹਾਰਾਜ ਕਹਿੰਦੇ ਮੈਂ ਗੱਲ ਕੀਤੀ, ਬਾਬਾ ਫਰੀਦ ਸਾਹਿਬ ਕਹਿੰਦੇ ਰੱਬ ਨੇ ਆਖਿਆ ਆਪ ਸਵਾਰੇ ਮੈਂ ਮਿਲੇ, ਤੂੰ ਆਪਣੇ ਆਪ ਨੂੰ ਸਵਾਰ ਲੈ, ਮੈਂ ਤੈਨੂੰ ਮਿਲ ਜਾਵਾਂਗਾ। ਹੁਣ ਜੇ ਮੇਰੇ ਆਪਣੇ ਹੱਥ ਗੰਦੇ ਆ, ਮੇਰੇ ਹੱਥ ਗੰਦੇ, ਮੈਂ ਦੂਸਰੇ ਦੇ ਕੱਪੜੇ ਥੋੜ੍ਹੇ ਝਾੜ ਸਕਦਾ।
ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋ ਰਹੇ, ਸਭ ਜੱਗ ਤੇਰਾ ਹੋਏ। ਕਿੰਨੀ ਲਗਨ ਸੀ। ਆਹ ਕਹਾਣੀ ਬਹੁਤ ਵਾਰੀ ਸੁਣੀ ਆ ਕਿ ਬੱਚਾ ਬਚਪਨ ਸੀ, ਮਾਂ ਕਹਿੰਦੀ ਸੀ ਅੱਲਾ ਦੀ ਬੰਦਗੀ ਕਰਿਆ ਕਰ, ਨਮਾਜ਼ ਪੜ੍ਹਦਾ ਸੀ, ਅੱਖਾਂ ਬੰਦ ਕਰਕੇ ਬੈਠਣੀਆਂ ਤੇ ਕੌਲੀ ਦੇ ਵਿੱਚ ਮਾਂ ਨੇ ਸ਼ੱਕਰ ਪਾ ਕੇ ਰੱਖ ਦੇਣੀ। ਜਦੋਂ ਅੱਖਾਂ ਖੋਲ੍ਹਣੀਆਂ ਸ਼ੱਕਰ ਮਿਲ ਜਾਣੀ, ਬੜਾ ਖੁਸ਼ ਹੋਣਾ, ਮਿੱਠੇ ਦੇ ਨਾਲ ਬੜਾ ਖੁਸ਼ ਹੋਣਾ। ਅੱਜ ਨਹੀਂ ਆਪਾਂ ਮਿੱਠਾ ਦਿੰਦੇ, ਵਧੀਆ ਤੋਂ ਵਧੀਆ ਚਾਕਲੇਟਾਂ ਬੱਚਿਆਂ ਨੂੰ ਦਿੰਦੇ ਹਾਂ, ਪਰ ਪੁੱਛਦੇ ਨਹੀਂ ਨਾ ਗੁਰਦੁਆਰੇ ਗਏ ਆ, ਪਾਠ ਕੀਤਾ, ਕਿਉਂਕਿ ਅਸੀਂ ਆਪ ਘਰ ਬੈਠੇ ਹਾਂ। ਬੱਚੇ ਤਾਂ ਹਾਜ਼ਰ ਜਵਾਬ ਹੈ, ਬੱਚਿਆਂ ਨਾਲੇ ਕਹਿ ਦੇਣਾ ਵੀ ਤੁਸੀਂ ਸਾਨੂੰ ਪੁੱਛਦੇ ਆ ਗੁਰਦੁਆਰੇ ਜਾਓ, ਆਪ ਤੁਸੀਂ ਘਰ ਬੈਠੇ। ਤੇ ਅੱਜ ਵੀ ਆਪਾਂ ਮਿੱਠਾ ਦਿੰਦੇ ਹਾਂ, ਬਹੁਤ ਕੁਛ ਦਿੰਦੇ ਹਾਂ ਬੱਚਿਆਂ ਨੂੰ। ਅੱਗੇ ਸ਼ੱਕਰ ਹੀ ਹੁੰਦੀ ਸੀ, ਸ਼ੱਕਰ ਪਾਈ ਕੌਲੀ ਦੇ ਵਿੱਚ, ਤੇ ਬੜਾ ਦਿਨ ਹੋ ਗਏ ਇੱਦਾਂ ਕਰਦੇ ਆ। ਇੱਕ ਦਿਨ ਮਾਂ ਭੁੱਲ ਗਈ ਸੀ ਤੇ ਬੜੇ ਹੀ ਮਨ ਦੇ ਵਿੱਚ ਉਹਨੂੰ ਚਿੰਤਾ ਹੋ ਗਈ ਵੀ ਸ਼ਾਇਦ ਇਹਦਾ ਫਿਰ ਮਨ ਕਿਤੇ ਟੁੱਟ ਨਾ ਜਾਏ। ਉਹਨੇ ਆਖਿਆ, ਪੁੱਤਰ ਅੱਲਾ ਨਾ ਅੱਜ ਮੈਨੂੰ ਸ਼ੱਕਰ ਦੇ ਗਿਆ ਸੀ, ਉਹ ਅੱਜ ਉੱਥੇ ਨਹੀਂ ਰੱਖ ਕੇ ਗਿਆ। ਕਹਿੰਦਾ ਮਾਂ ਤੈਨੂੰ ਨਹੀਂ ਦੇ ਕੇ ਗਿਆ, ਮੈਨੂੰ ਦੇ ਗਿਆ ਸੀ, ਉਹ ਮੈਨੂੰ ਫੜਾ ਗਿਆ ਸੀ ਅੱਜ। ਤੇ ਸਮਝ ਗਏ ਵੀ ਇਹ ਪਰਮਾਤਮਾ ਅਕਾਲ ਪੁਰਖ ਦੀ ਕਿਰਪਾ ਹੋ ਗਈ। ਜਿੱਦਣ ਨਾ ਪਰਮੇਸ਼ਰ ਦਾ ਨਾਮ ਮਿੱਠਾ ਲੱਗਦਾ ਹੈ, ਉਹਨਾਂ ਨੇ ਫਿਰ ਆਪੇ ਆਖਿਆ, ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਸ਼ੱਕਰ ਖੰਡ ਨਿਵਾਤ, ਨਿਵਾਤ ਕਹਿੰਦੇ ਮਿਸ਼ਰੀ ਨੂੰ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਂਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੂਜਣ ਤੁਧ। ਸਾਰੀਆਂ ਚੀਜ਼ਾਂ ਮਿੱਠੀਆਂ, ਪਰ ਪਰਮੇਸ਼ਰ ਦੇ ਨਾਮ ਤੋਂ ਮਿੱਠਾ ਕੁਛ ਵੀ ਨਹੀਂ। ਗੁਰੂ ਨਾਨਕ ਸਾਹਿਬ ਨੇ ਕਰਤੀ ਸਾਡੇ ਤੇ ਕਿਰਪਾ। ਉਹਨਾਂ ਦੇ 12ਵੇਂ ਉੱਤਰਾਧਿਕਾਰੀ ਸਨ, ਉਹਨਾਂ ਦੀ ਵੰਸ਼ ਦੇ ਵਿੱਚੋਂ ਸਨ ਸ਼ੇਖ ਬ੍ਰਹਮ ਜੀ। ਪਾਕ ਪਟਨ ਦੀ ਧਰਤੀ ਤੇ ਜਾ ਕੇ ਮਹਾਰਾਜ ਜੀ ਨੇ ਬਾਬਾ ਫਰੀਦ ਸਾਹਿਬ ਜੀ ਦੀ ਬਾਣੀ ਜਿਹੜੀ ਹੈ ਉਹ ਲਿਆਂਦੀ ਹੈ। ਉਹ ਲਿਆ ਕੇ ਅੱਗੇ ਅੱਗੇ ਆਉਂਦਿਆਂ ਗੁਰੂ ਸਾਹਿਬ ਜੀ ਮਹਾਰਾਜ ਦੇ ਸਿਲਸਿਲਾ ਚੱਲਦਾ ਰਿਹਾ ਤੇ ਗੁਰੂ ਅਰਜਨ ਸਾਹਿਬ ਜੀ ਨੇ ਉਸ ਬਾਣੀ ਨੂੰ ਦਰਜ ਕੀਤਾ। ਆਪ ਸਹਿਜ ਪਾਠ ਕਰਦੇ ਹੋ, 2 ਸ਼ਬਦ ਆਸਾ ਰਾਗ ਦੇ ਵਿੱਚ ਹੈ, 2 ਸੂਹੀ ਰਾਗ ਦੇ ਵਿੱਚ ਹੈ। 130 ਸ਼ਲੋਕ ਹੁੰਦੇ ਬਾਬਾ ਫਰੀਦ ਸਾਹਿਬ ਦੇ। ਆਪਾਂ ਪੜ੍ਹਦੇ ਸ਼ਲੋਕ ਫਰੀਦ ਜੀ ਕੇ, ਪਰ ਉਹਦੇ ਵਿੱਚ ਬਾਬਾ ਫਰੀਦ ਜੀ ਦੇ 112 ਸ਼ਲੋਕ ਆ, 18 ਸ਼ਲੋਕ ਗੁਰੂ ਸਾਹਿਬ ਜੀ ਦੇ ਦਰਜ ਆ ਉਹਦੇ ਵਿੱਚ। ਜਿੱਥੇ ਗੁਰਮਤਿ ਦੇ ਹਿਸਾਬ ਦੇ ਨਾਲ ਸੀ ਗੱਲ, ਉੱਥੇ ਉਹਨਾਂ ਨੇ ਆਪਣੀ, ਕਿਉਂਕਿ ਉਹ ਇਸਲਾਮ ਨਾਲ ਸੰਬੰਧ ਰੱਖਦੇ ਸਨ, ਪਰ ਜਿੱਥੇ ਗੁਰਮਤਿ ਦੀ ਗੱਲ ਹੈ ਉੱਥੇ ਗੁਰੂ ਮਹਾਰਾਜ ਜੀ ਨੇ ਨਾਲ ਸ਼ਲੋਕ ਦਰਜ ਕੀਤੇ। 18 ਸ਼ਲੋਕ ਗੁਰੂ ਸਾਹਿਬ ਦੇ, ਵੈਸੇ ਇੱਕੋ ਹੀ 130 ਸ਼ਲੋਕ ਆ ਬਾਬਾ ਫਰੀਦ ਸਾਹਿਬ, ਪਰ ਉਹਨਾਂ ਦੀ ਜਿਹੜੀ ਬਾਣੀ ਹੈ ਉਹ ਸਾਡੇ ਜੀਵਨ ਦਾ ਆਧਾਰ ਹੈ। ਕਹਿੰਦੇ ਭਗਤੀ ਕਰਨੀ ਨਾ ਦਿਲੋਂ ਕਰੋ, ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ। ਕਹਿੰਦੇ ਉਹ ਕੱਚੇ ਆ। ਬਾਬਾ ਫਰੀਦ ਸਾਹਿਬ ਨੇ ਸਾਡੇ ਜੀਵਨ ਦੀ ਬਹੁਤ ਵੱਡੀ ਬਖਸ਼ਿਸ਼ ਕੀਤੀ ਹੈ, ਸਾਨੂੰ ਸਮਝਾਇਆ। ਅੱਜ ਬਹੁਤ ਵੱਡਾ ਜਿਹੜਾ ਸਿਧਾਂਤ ਜਿਹੜਾ ਗੁਰਬਾਣੀ ਦਾ, ਅੱਜ ਚਾਹੇ ਬ੍ਰਾਹਮਣ ਸੀਗੇ, ਭਗਤਾਂ ਦੇ ਵਿੱਚ ਵੀ ਬ੍ਰਾਹਮਣ ਹੈਗੇ ਆ, ਭਾਵੇਂ ਜਿਹੜੇ ਉਹ ਲੋਕ ਜਿਨ੍ਹਾਂ ਨੂੰ ਮੰਦਰਾਂ ਵਿੱਚੋਂ ਧੱਕੇ ਮਾਰਦੇ ਸਨ ਉਹ ਵੀ ਹਨ। ਗੱਲ ਜਿਨ੍ਹਾਂ ਨੇ ਇੱਕ ਦੀ ਕੀਤੀ ਹੈ, ਮਹਾਰਾਜ ਨੇ ਸਾਰਿਆਂ ਨੂੰ ਇਕੱਠਾ ਕਰ ਲਿਆ। 35 ਮਹਾਂਪੁਰਸ਼ਾਂ ਦੀ ਬਾਣੀ ਗੁਰੂ ਸਾਹਿਬ ਜੀ ਸਮੇਤ, ਪਰ ਗੱਲ ਇੱਕ ਦੀ ਕਰਦੇ ਪਏ ਆ ਤੇ ਸਾਨੂੰ ਸਮਝਾ ਰਹੇ ਆ। ਤੇ ਮਹਾਰਾਜ ਕਹਿ ਰਹੇ ਆ, ਕਹਿੰਦੇ ਪ੍ਰਮਾਤਮਾ ਅਕਾਲ ਉਦਣ ਮਿਲੇਗਾ ਜਿੱਦਣ ਆਪਣਾ ਭਾਵ ਖਤਮ ਹੋਏਗਾ। ਆਪ ਗਿਆ ਤਾਂ ਆਪੇ ਭਏ, ਕਿਰਪਾ ਨਿਧਾਨ ਕੀ ਸ਼ਰਨੀ ਪਏ, ਉਹ ਕਿਰਪਾ ਦਾ ਖਜ਼ਾਨਾ। ਤੇ ਜਦੋਂ ਉਹਦੀ ਸ਼ਰਨੀ ਵਿੱਚ ਪਏ ਕੀ ਹੋਏਗਾ? ਜੋ ਚਾਹਤ ਸੋਈ ਜਬ ਪਾਇਆ, ਵੀ ਜੋ ਚਾਹੀਦਾ ਸੀ ਮਿਲ ਗਿਆ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਸੰਗ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ। ਇੰਨਾ ਭਰੋਸਾ ਬਣ ਜਾਂਦਾ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਕਿਉਂਕਿ ਜਿੱਦਣ ਭਰੋਸਾ ਬਣ ਜਾਂਦਾ ਸਿੱਖ ਡੋਲਦਾ ਨਹੀਂ। ਹਾਂ ਠੀਕ ਆ, ਮੈਂ ਹਮੇਸ਼ਾ ਬੇਨਤੀ ਕਰਦਾ ਸਾਰੇ ਧਰਮ ਚੰਗੇ ਆ, ਪਰ ਸਿੱਖ ਡੋਲ ਜਾਂਦਾ ਜਦੋਂ ਸਾਰਾ ਕੁਝ ਮਨਾਉਂਦਾ, ਮੂਰਤੀਆਂ ਰੱਖ ਕੇ ਪੂਜਾ ਵੀ ਕਰ ਰਿਹਾ, ਤੇ ਕਿਉਂਕਿ ਭਰੋਸਾ ਨਹੀਂ ਨਾ ਗੁਰੂ ਗ੍ਰੰਥ ਸਾਹਿਬ ਦੇ ਉੱਪਰ। ਇੱਥੇ ਖੜਾ ਹੋ ਕੇ ਵੀ ਬੋਲਦਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਿਹਨੇ ਮੰਨਣਾ ਹੁਕਮ? ਇਸੇ ਕਰਕੇ ਰਿਪੀਟ ਆਪਾਂ ਕਰਦੇ ਹਾਂ ਕਿ ਅਸੀਂ ਉਸ ਨੂੰ ਮੰਨਣਾ। ਮਹਾਰਾਜ ਕਹਿੰਦੇ ਦੇਵੀ ਦੇਵਾ ਪੂਜੀਏ ਭਾਈ ਕਿਆ ਮੰਗੋ ਕਿਆ ਦੇ। ਇੱਥੋਂ ਤੱਕ ਲਿਖਿਆ, ਮੈਂ ਕਿਸੇ ਧਰਮ ਦੀ ਗੁਰੂ ਸਾਹਿਬ ਨੇ ਨਿਖੇਧੀ ਨਹੀਂ ਕੀਤੀ। ਮਹਾਰਾਜ ਕਹਿੰਦੇ ਮਹਾਮਾਈ ਕੀ ਪੂਜਾ ਕਰੇ ਨਰ ਸੇ ਨਾਰ ਹੋਏ ਔਤਰੇ। ਤੇ ਸਾਨੂੰ ਤਾਂ ਇੱਕ ਅਕਾਲ ਪੁਰਖ ਦੇ ਨਾਲ ਜੋੜਿਆ। ਕਹਿੰਦੇ ਪੁਰਖੈ ਸੇਵੇ ਸੇ ਪੁਰਖ ਹੋਵੇ, ਹਉਮੈ ਸ਼ਬਦ ਜਲਾਈ। ਤੇ ਸਾਨੂੰ ਅਕਾਲ ਪੁਰਖ ਦਾ ਪੁਜਾਰੀ ਬਣਾਇਆ, ਪਰਮੇਸ਼ਰ ਦਾ ਇੱਕ ਓੰਕਾਰ। ਸਾਰੇ ਚੰਗੇ ਆ, ਸਾਰੇ ਚੰਗੇ ਆ, ਪਰ ਜਿਹੜੀ ਸਾਨੂੰ ਗੱਲ ਜਿਹਨਾਂ ਨੂੰ ਸਮਝ ਆਈ ਸੀ, ਭਾਈ ਲਹਿਣਾ ਜੀ ਦਾ ਵੀ ਕੰਮ ਕਰਦੇ ਸੀ ਨਾ, ਆਏ ਨਾ ਜਦੋਂ ਗੁਰੂ ਨਾਨਕ ਸਾਹਿਬ ਦੀ ਸ਼ਰਨ ਵਿੱਚ, ਫਿਰ ਉਹ ਕਿਤੇ ਗਏ ਨਹੀਂ। ਤੇ ਸਤਿਗੁਰੂ ਮਹਾਰਾਜ ਕਹਿੰਦੇ ਜੋ ਚਾਹਾਂਗੇ ਨਾ ਗੁਰੂ ਕੋਲ ਮਿਲੇਗਾ, ਪਰ ਵਿਸ਼ਵਾਸ ਭਰੋਸਾ ਜਿਹੜਾ ਜੀਵਨ ਵਿੱਚ ਹੈ, ਜੋ ਚਾਹਤ ਸੋਈ ਜਬ ਪਾਇਆ, ਤਬ ਢੂੰਡਣ ਕਾਹੇ ਕੋ ਜਾਇਆ। ਬਾਹਰ ਲੱਭਣ ਕੀ ਜਾਂਦੇ ਫਰੀਦਾ, ਜੰਗਲ ਜੰਗਲ ਕਿਆ ਢੂੰਡੇ, ਬਨ ਕੰਢਾ ਮੋੜੇ, ਬੱਸੀ ਰੱਬ ਹਾਲੀਆ ਕੰਢਾ ਕਿਆ ਮੋੜੇ। ਕਾਹਦੇ ਕਹਿੰਦੇ ਜੰਗਲਾਂ ਦੇ ਕੰਢੇ ਮੋੜਦਾ ਫਿਰਦਾ, ਰੱਬ ਤਾਂ ਤੇਰੇ ਹਿਰਦੇ ਘਰ ਵਿੱਚ ਵਸਦਾ। ਤਬ ਢੂੰਡਣ ਕਾਹਾਂ ਕੋ ਜਾਏ, ਕਾਹਾਂ ਕੋ ਜਾਏ, ਕਹਿੰਦੇ ਕਾਹਦੇ ਜਾਈਏ, ਉਹਾਂ ਤੋਂ ਜਾਈਏ ਜੋ ਇਹਾਂ ਨਾ ਹੋਏ। ਅਸੀਂ ਹੋਰ ਜਗ੍ਹਾ ਤਾਂ ਜਾਈਏ ਜੇ ਗੁਰੂ ਸਾਡਾ ਸਮਰੱਥ ਨਹੀਂ ਹੈ। ਹੁਣ ਜੇ ਆਪਣੇ ਘਰ ਕੁਛ ਹੋਵੇ ਨਾ ਤਾਂ ਅਸੀਂ ਕੌਲੀ ਲੈ ਕੇ ਗੁਆਂਢੀਆਂ ਦੇ ਸਬਜ਼ੀ ਲੈਣ ਜਾਈਏ ਵੀ ਆਹ ਮੈਨੂੰ ਨਮਕ ਦੇ ਦਿਓ, ਸ਼ੱਕਰ ਦੇ ਦਿਓ। ਸਾਡੇ ਕੋਲ ਸਾਰਾ ਕੁਝ ਹੈ। ਮਹਾਰਾਜ ਕਹਿੰਦੇ ਇੱਕ ਤਾਂ ਗੱਲ ਹੁੰਦੀ ਹੈ ਨਾ ਵੀ ਕੁਛ ਨਹੀਂ ਹੈ, ਪਰ ਪਰਮਾਤਮਾ ਇੱਦਾਂ ਦਾ ਹੈ, ਗੁਰੂ ਇੱਦਾਂ ਦਾ ਹੈ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਤੇਰੇ ਘਰ ਹੈ ਕਿ ਨਹੀਂ, ਸਭ ਕੁਝ ਹੈ, ਭਰੋਸਾ ਚਾਹੀਦਾ। ਤਬ ਢੂੰਡਣ ਕਹਾਂ ਕੋ ਜਾਇਆ, ਅਸਤਰ ਭਏ ਬਸੇ ਸੁਖ ਆਸਣ। ਜਿਹੜੇ ਟਿਕਾਉ ਵਿੱਚ ਆ ਜਾਂਦੇ ਨਾ, ਉਹ ਸੁੱਖ ਦੇ ਆਸਣ ਵਿੱਚ, ਭਾਵ ਉਹਨਾਂ ਨੂੰ ਸੁੱਖ ਮਿਲਦਾ ਹੈ।
ਗੁਰ ਪ੍ਰਸਾਦ ਨਾਨਕ ਸੁਖ ਵਾਸਣ, ਉਹ ਹਮੇਸ਼ਾ ਫਿਰ ਗੁਰੂ ਦੀ ਕਿਰਪਾ ਦੇ ਨਾਲ ਸੁੱਖਾਂ ਦੇ ਵਿੱਚ ਵਾਸ ਕਰਦੇ ਆ। ਰਹਾਉ ਦੀ ਪੰਕਤੀ ਵਿੱਚ ਗੁਰੂ ਮਹਾਰਾਜ ਕਹਿੰਦੇ, ਖੇਮ ਭਇਆ ਕੁਸ਼ਲ ਘਰ ਆਏ। ਖੇਮ ਕਹਿੰਦੇ ਸੁੱਖ, ਸੁੱਖ ਬਣ ਗਿਆ, ਹਿਰਦੇ ਘਰ ਦੇ ਵਿੱਚ ਵੀ ਸੁੱਖ ਆ ਗਿਆ। ਭੇਟਤ ਸਾਧ ਸੰਗ ਗਈ ਬਲਾਏ, ਜਦੋਂ ਅਸੀਂ ਗੁਰੂ ਕੀ ਸੰਗਤ ਕੀਤੀ, ਬਲਾ ਚਲੇ ਗਈ, ਮਾਇਆ ਦਾ ਪ੍ਰਭਾਵ ਖਤਮ ਹੋ ਗਿਆ। ਅੱਜ ਜਿੰਨੀ ਦੇਰ ਤੁਸੀਂ ਬੈਠੇ ਹੋ ਜਾਂ ਆਪਾਂ ਬਾਣੀ ਪੜ੍ਹਦੇ ਹਾਂ, ਮਨ ਚਿੱਤ ਕਰਕੇ ਪੜ੍ਹਦੇ ਹਾਂ, ਮਾਇਆ ਦਾ ਪ੍ਰਭਾਵ ਨਹੀਂ ਹੈ। ਤੇ ਜੇ ਮਾਇਆ ਦਾ ਪ੍ਰਭਾਵ ਨਹੀਂ, ਆਪਾਂ ਬੈਠ ਹੀ ਨਹੀਂ ਸਕਦੇ। ਬਹੁਤ ਭਾਗਾਂ ਵਾਲੇ ਜਿਹਦੇ ਉੱਪਰ ਗੁਰੂ ਮਹਾਰਾਜ ਕਿਰਪਾ ਕਰਦਾ ਹੈ। ਤੇ ਸਤਿਗੁਰੂ ਮਹਾਰਾਜ ਰਹਿਮਤ ਕਰਨ, ਅਸੀਂ ਸਤਿਗੁਰੂ ਜੀ ਦੀ ਬਾਣੀ ਤੋਂ ਸੇਧ ਲਈਏ। ਬਾਣੀ ਭਾਵੇਂ ਇੱਕ ਸ਼ਬਦ ਪੜ੍ਹੋ, ਪਰ ਉਹਨੂੰ ਸਮਝੀਏ ਕਿ ਸਤਿਗੁਰੂ ਦੀ ਬਾਣੀ ਸਾਨੂੰ ਕੀ ਸਮਝ ਆ ਰਹੀ ਹੈ। ਅਸੀਂ ਉਹਦੇ ਉੱਪਰ ਚੱਲਣ ਦਾ ਯਤਨ ਕਰੀਏ, ਚਾਹੇ ਮੈਂ ਹੋਵਾਂ ਚਾਹੇ ਕੋਈ ਵੀ ਹੋਵੇ। ਕਿਉਂਕਿ ਜੇ ਜੀਵਨ ਦੇ ਵਿੱਚ ਆਪਾਂ ਜੋ ਕਹਿ ਰਹੇ ਹਾਂ, ਜੇ ਆਪਾਂ ਉਹਦੇ ਉੱਪਰ ਚੱਲਾਂਗੇ ਨਹੀਂ ਤੇ ਫਿਰ ਅਧੂਰਾ ਕੰਮ ਹੈ। ਤੇ ਮਹਾਰਾਜ ਕਿਰਪਾ ਕਰਨ, ਬਹੁਤ ਭਾਗਾਂ ਵਾਲੇ ਆਪ ਜੀ, ਇਸੇ ਤਰ੍ਹਾਂ ਗੁਰੂ ਮਹਾਰਾਜ ਤੁਹਾਡੇ ਤੇ ਰਹਿਮਤ ਭਰਿਆ ਹੱਥ ਰੱਖਣ। ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।